ਮਾੜਾ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਮੈਂ ਕਹਿੰਦਾ ਯੈਸ ਹੀ ਕਰਾਈਏ ਬਈ।
ਹਾਂ, ਸਾਰੇ ਥਾਰ ਦੇ।
ਅੱਜ ਆਪਣੇ ਕੋਲ ਗੱਡੀ ਆਈ ਹੋਈ ਹੈ ਗ੍ਰੈਂਡ ਵਿਟਾਰਾ, ਭਾਈ ਹੁਣਾਂ ਦੀ ਗੱਡੀ ਆ। ਤੇ ਪਹਿਲੇ ਟਾਇਰ ਚੈੱਕ ਕਰ ਲਓ, ਅਲੋਏ ਵਗੈਰਾ ਜਿਹੜੇ ਪਾਉਣੇ ਆ ਤੁਹਾਨੂੰ ਮੈਂ ਦਿਖਾ ਦੂੰਗਾ, ਥੱਲੇ ਪਏ ਹਨਾ। ਇੱਧਰਲੇ ਟਾਇਰ ਖੋਲੇ ਹੋਏ ਆ, ਜਿਹੜੇ ਟਾਇਰ ਫਾਈਨਲ ਹੋਏ ਆ ਮੈਂ ਦਿਖਾ ਦਿੰਨਾ ਤੁਹਾਨੂੰ ਇੱਕ ਵਾਰੀ ਥੱਲੇ। ਲਓ ਵੀ ਬਾਈ ਚੈੱਕ ਕਰੋ, ਭਾਈ ਹੁਣਾਂ ਨੇ ਆਹ ਅਲੋਏ ਪਸੰਦ ਕੀਤੇ ਆ, ਰੈਡੀ ਹੁੰਦੇ ਪਏ ਆ ਫਿਲਹਾਲ ਦੀ ਘੜੀ। ਦੋਵਾਂ ਨੂੰ ਟਾਇਰ ਚੜ ਗਏ ਆ, ਦੋਵਾਂ ਨੂੰ ਰਹਿੰਦੇ ਆ ਹਜੇ। ਤੇ ਸਾਰਾ ਵੀਲ ਬੈਲੈਂਸਿੰਗ ਵਗੈਰਾ ਕਰਕੇ ਹਨਾ ਫੇਰ ਦਿੰਦੇ ਆ। ਫਿਲਹਾਲ ਦੀ ਘੜੀ ਹਜੇ ਟਾਇਰ ਚੜਦੇ ਪਏ ਆ। ਬਾਈ ਚੈੱਕ ਕਰੋ ਟਾਇਰ ਕਿੰਨੇ ਪਏ ਪੁਰਾਣੇ। ਵੈਸੇ ਇਹਨਾਂ ਦਾ ਕੀ ਰੀਸਾਈਕਲ ਵਗੈਰਾ ਕਿਹੜੇ ਹਿਸਾਬ ਨਾਲ ਹੁੰਦੇ ਹੋਣਗੇ, ਮਾੜਾ ਕਮੈਂਟ ਹੀ ਦੱਸਿਓ ਜੇ ਕੋਈ ਬੰਦਾ ਹੈਗਾ। ਗੱਡੀ ਆ ਆਈ ਹੋਈ ਆ ਆਈ ਟਵੰਟੀ, ਇਹਦੇ ਵੀ ਟਾਇਰ ਭਾਈ ਉਹਨਾਂ ਨੇ ਸਿਲੈਕਟ ਕਰ ਲਏ ਆ। ਮੈਂ ਅੰਦਰ ਦਿਖਾਉਣਾ ਤੁਹਾਨੂੰ ਕਿਹੜੇ ਭਾਈ ਹੁਣਾਂ ਨੇ ਸਿਲੈਕਟ ਕੀਤੇ ਆ। ਫਿਲਹਾਲ ਦੀ ਘੜੀ ਉੱਦਾਂ ਦੇਖ ਲਓ ਭਾਈ, ਆ ਟਾਇਰ ਬੁਟੀਕ ਵਾਲੇ ਭਾਈ ਹੁਣੀ ਆ। ਹੋਰ ਭਾਈ ਸਤਿ ਸ੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਭਾਈ ਇਹ ਕਿਹੜੇ ਅਲੋਏ ਪਾਉਣ ਲੱਗੇ ਆ?
ਵੀਰੇ, ਪਲੈਟੀ ਦਾ ਅਲੋਏ ਆ, ਨਵਾਂ ਮਾਡਲ ਆਇਆ ਮਿਲਿੰਗ ਦੇ ਵਿੱਚ।
ਅੱਛਾ,
ਇਹ ਪਲੈਟੀ ਦੇਖੋ, ਪਹਿਲੀ ਗੱਲ ਤੇ ਇੰਗਰੇਵਡ ਹੈ, original ਅਲੋਏ ਆ ਬਿਲਕੁਲ, ਹੈ ਨਾ?
original ਆ। ਹਾਂ, ਕਈਆਂ ਤੇ ਆ ਆ ਚੇਂਜ ਕੀਤੀ ਹੁੰਦੀ ਕੱਲੀ ਹਨਾ।
ਕੰਪਨੀ ਦਾ original ਹੈ। ਹਾਂ, ਲੋਕ ਕੈਪਾਂ ਚੇਂਜ ਕਰ ਲੈਂਦੇ ਆ, ਪਰ ਆਪਾਂ ਨਹੀਂ ਕਰਦੇ।
ਹਾਂ,
ਇਹ ਪਲੈਟੀ ਦਾ original ਇੰਗਰੇਵਡ ਹੈ। ਨੰਬਰ ਦੋ, ਮਿਲਿੰਗ ਦੇ ਵਿੱਚ ਅਲੋਏ ਆ।
ਮਿਲਿੰਗ ਭਾਈ ਕੀ ਹੁੰਦਾ?
ਹਾਂ, ਮਿਲਿੰਗ ਇਹਦੇ ਉੱਪਰ ਮਿਲਿੰਗ ਲੱਗੀ ਹੈ ਇੱਕ ਅਲੱਗ। ਇਹ ਰਾਤੀ ਗਲੋ ਕਰਦੀ ਹੈ ਲਾਈਨ ਪੂਰੀ, ਹੈ ਨਾ?
ਅੱਛਾ, ਓਕੇ ਓਕੇ। ਵੈਸੇ ਜੱਚਦਾ ਪਿਆ ਹਨਾ ਅੱਜ ਕੱਲ।
ਡਿਫਰੈਂਟ ਅਲੋਏ ਆ, ਬਿਲਕੁਲ ਡਿਫਰੈਂਟ ਅਲੋਏ ਆ। ਇਹ ਪੰਦਰਾਂ ਇੰਚੀ ਆਏ ਆ ਗੱਡੀ ਨਾਲ ਟਾਇਰ, ਇਹਨੂੰ ਸੋਲਾਂ ਇੰਚੀ ਆਪਾਂ ਕਨਵਰਟ ਕਰ ਲਏ ਆ।
ਸੋਲਾਂ ਇੰਚੀ ਪਾਉਣੇ ਭਾਈ ਹੁਣ। ਅੱਛਾ,
ਸੋਲਾਂ ਇੰਚੀ ਅਲੋਏ ਦੇ ਨਾਲ ਟਾਇਰ ਪਾਣੇ ਆ ਕੰਟੀਨੈਂਟਲ ਦੇ।
ਕੰਟੀਨੈਂਟਲ ਵਧੀਆ ਕੁਆਲਿਟੀ ਆ ਉਹ ਵੀ ਹਨਾ।
ਕੰਟੀਨੈਂਟਲ ਬਹੁਤ ਵਧੀਆ ਬ੍ਰਾਂਡ ਹੈ। ਇਹਦੇ ਉੱਪਰ ਕੱਟ ਦੀ ਵੀ ਗਰੰਟੀ ਹੈ, ਟਾਇਰ ਵੀ ਬਹੁਤ ਵਧੀਆ।
ਹਾਂਜੀ ਹਾਂਜੀ,
ਇਹਨਾਂ ਨਾਲੋਂ ਵੈਸੇ ਹੀ ਡਬਲ ਚੱਲ ਜਾਂਦੇ ਟਾਇਰ,
ਲੱਖ ਪਲੱਸ ਚੱਲ ਜਾਂਦੇ ਲਾ ਹਨਾ, ਅੱਸੀ ਨੱਬੇ ਹਜ਼ਾਰ ਬਾਅਦ।
ਆਰਾਮ ਨਾਲ ਅੱਸੀ ਨੱਬੇ ਹਜ਼ਾਰ ਚੱਲ ਜਾਂਦੇ। ਹਾਂ,
ਠੀਕ ਆ ਬਾਈ। ਹੋਰ ਮਤਲਬ ਪੰਜਾਹ ਸੱਠ ਹਜ਼ਾਰ ਤੇ ਆਮ ਟਾਇਰ ਮਿੱਟੀ ਹੋ ਜਾਂਦੇ ਆ।
ਬਿਲਕੁਲ ਬਿਲਕੁਲ। ਇਹਦੇ ਵਿੱਚ ਅਸੀਂ ਇਹਦੇ ਵਿੱਚ ਅਸੀਂ ਸਤਾਰਾਂ ਇੰਚੀ ਟਾਇਰ ਅਲੋਏ ਪਾ ਰਹੇ ਹਾਂ।
ਜਿਹਦੇ ਥੱਲੇ ਮੈਂ ਲੋਹੇ ਦਿਖਾ ਕੇ ਆਇਆ ਸੀਗਾ ਤੁਹਾਨੂੰ। ਅੱਛਾ, ਇਹ ਪਹਿਲਾਂ ਸੋਲਾਂ ਇੰਚੀ ਇਹ ਵਾਲੇ।
ਇਹ ਛੋਟੇ ਆਂਦੇ ਨੂੰ ਸਤਾਰਾਂ ਇੰਚੀ ਆਂਦੇ, ਪਰ ਟਾਇਰ ਪਤਲਾ ਆਂਦਾ, ਨੂੰ ਟਾਇਰ ਵੱਡਾ ਕਰ ਰਹੇ ਹਾਂ, ਟਾਇਰ ਚੌੜਾ ਕਰ ਰਹੇ ਹਾਂ।
ਅੱਛਾ, ਟਾਇਰ ਚੌੜਾ ਕਰ ਰਹੇ ਆ।
ਇਹਦੇ ਉੱਪਰ ਵੀ ਅਲੋਏ ਆ ਰਹੇ ਆ।
ਅੱਛਾ,
ਇਹ ਵੀ ਗੱਡੀ ਓਪਨ ਖੁੱਲੀ ਹੋਈ ਆ, ਇਹ ਵੀ ਖੁੱਲੀ ਹੋਈ ਆ।
ਇਧਰਲੇ ਟਾਇਰ ਦੋਨੇ ਲਾਏ ਹੋਏ ਆ ਉਹ।
ਉਹ ਦੇਖੋ, ਇਹ ਅਲੋਏ ਫਾਈਨਲ ਕੀਤਾ। ਇਹ ਨੀਓ ਦਾ ਅਲੋਏ ਹੈ, ਇਹਨੂੰ ਸਲਾਈਸ ਕਹਿੰਦੇ ਆ।
ਅੱਛਾ, ਇਹ ਮਾਡਲ ਭਾਈ ਇਹਦੇ ਕੀ ਕਹਿੰਦੇ ਇਹਨੂੰ?
ਇਹ ਨੀਓ ਦਾ ਸਲਾਈਸ ਹੈ, ਇਹ ਨੀਓ ਦਾ ਅਲੋਏ ਆ, ਇਹਨੂੰ ਸਲਾਈਸ ਮਾਡਲ ਕਹਿੰਦੇ, ਸਲਾਈਸ ਮਾਡਲ ਜੀ।
ਹਾਂਜੀ, ਸਲਾਈਸ। ਅੱਛਾ, ਨਹੀਂ ਇਹ ਬਹੁਤ ਚੱਲਦਾ ਭਾਈ।
ਸਾਡੇ ਕੋਲ, ਹਾਂਜੀ, ਸਾਡੇ ਕੋਲ ਪਲੈਟੀ ਦੇ, ਨੀਓ ਦੇ, ਸਟੈਲੀਅਨ ਦੇ ਸਾਰੇ ਅਲੋਏ ਹੁੰਦੇ ਆ ਆਪਣੇ ਕੋਲ ਬ੍ਰਾਂਡਡ।
ਅੱਛਾ, ਮਤਲਬ ਹਰੇਕ ਬ੍ਰਾਂਡ ਦੇ ਮਿਲ ਜੂਗੇ।
ਟਾਇਰਾਂ ਦੇ ਵਿੱਚ ਵੀ ਇੱਦਾਂ ਹੀ ਸਾਡੇ ਕੋਲ ਏਜੰਸੀਆਂ, ਕੰਟੀਨੈਂਟਲ ਹੈ, ਯੋਕੋਹਾਮਾ ਹੈ, ਬ੍ਰਿਜਸਟੋਨ ਹੈ, ਮਿਚਲਿਨ ਹੈ, ਜੇਕੇ ਹੈ, ਸੀਐਟ ਹੈ ਸਾਡੇ ਕੋਲ ਛੇ।
ਹਾਂਜੀ, ਮਿਸ਼ਲਨ ਦਾ ਭਾਈ ਕੀ ਹਿਸਾਬ ਦਾ, ਬਾਹਰਲਾ ਹੀ ਕੰਪਨੀ ਹੈ
ਮਿਚਲਿਨ ਬਾਹਰਲੀ ਕੰਪਨੀ, ਬੇਸਿਕਲੀ ਅਮਰੀਕਨ ਬ੍ਰਾਂਡ ਹੈ।
ਇਹ? ਟਾਇਰ ਗਾਣਿਆਂ 'ਚ ਬਹੁਤ ਸੁਣੇ ਹੋਏ ਮੈਂ।
ਇਹ ਵੱਡੀਆਂ ਵੱਡੀਆਂ ਗੱਡੀਆਂ 'ਚ ਆਪਣੇ ਕੋਲ ਵੱਡੀ ਰੇਂਜ ਹੈਗੀ ਹੈ ਸਾਰੀ। ਜਿੱਦਾਂ ਕਿਸੇ ਨੇ ਮਰਸਡੀ ਨੂੰ ਪਾਣੇ, ਆਡੀ ਨੂੰ ਪਾਣੇ ਆ, ਬੀ ਐਮ ਹੈ, ਜੈਗੁਆਰ ਹੈ, ਐਮ ਐਲ ਹੈ, ਜੀ ਐਲ ਹੈ, ਵੱਡੇ ਲਗਜ਼ਰੀ ਸੈਗਮੈਂਟ 'ਚ ਆਉਂਦੇ ਟਾਇਰ।
ਹਾਂ, ਮਿਸ਼ਲਨ ਦੇ ਟਾਇਰ ਇਹਨਾਂ ਦੇ ਨੋਇਸਲੈਸ ਹੁੰਦੇ ਆ। ਓਕੇ ਓਕੇ ਓਕੇ। ਤੇ ਦੇਖਦੇ ਆ ਭਾਈ ਆਈ ਟਵੰਟੀ ਵਾਲੇ ਨੇ ਕਿਹੜੇ ਅਲੋਏ ਸਿਲੈਕਟ ਕੀਤੇ ਆ।
ਹਾਂ ਬਿਲਕੁਲ,
ਉਹ ਬਾਈ ਚੈੱਕ ਕਰੋ ਕਿੱਦਾਂ ਦਾ ਲੱਗਦਾ।
ਉਹ ਚੈੱਕ ਕਰੋ। ਹਾਂ ਬਿਲਕੁਲ ਓਕੇ ਰਿਪੋਰਟ ਅਲੋਏ ਆ।
ਓਕੇ ਲੱਗਦਾ, ਵਧੀਆ ਸੋਹਣਾ ਲੱਗਦਾ, ਵਧੀਆ ਚੋਇਸ ਆ। ਅੱਜ ਕੱਲ੍ਹ ਚੱਲਦੇ ਆ ਇਹਦੇ ਨਾਲ ਦੇ। ਫਿਲਹਾਲ ਦੀ ਘੜੀ ਟਾਇਰ ਲੱਥਦਾ ਪਿਆ ਵਾ ਟਾਇਰ ਤੇ।
ਹਾਂ, ਟਾਇਰ ਖੋਲਦੇ ਪਏ। ਇਹਦੇ ਵਿੱਚ ਪਲੈਟੀ ਦੇ ਅਲੋਏ ਇਹਨਾਂ ਨੇ ਪਸੰਦ ਕੀਤੇ, ਮਿਲਿੰਗ ਦੇ ਵਿੱਚ ਨਵਾਂ ਮਾਡਲ ਆਇਆ, ਨਾਲ ਟਾਇਰ ਪਾ ਰਹੇ ਕੰਟੀਨੈਂਟਲ ਦੇ।
ਓਕੇ,
ਇਹ ਪੰਦਰਾਂ ਇੰਚੀ ਆਏ ਆ ਪਿੱਛੋਂ ਨਾਲ ਲੱਗ ਕੇ, ਅਸੀਂ ਸੋਲਾਂ ਇੰਚੀ ਚ ਕਨਵਰਟ ਕਰ ਰਹੇ ਹਾਂ ਇਹਨੂੰ।
ਯਾਰ ਭਾਈ ਇਹ ਤਾਂ ਹੋ ਗਿਆ, ਅੰਦਰ ਵੀ ਦਿਖਾਓ ਯਾਰ ਕਿਹੜਾ ਸਟਾਕ ਪਿਆ ਵਾ।
ਆਓ ਆਓ, ਅੰਦਰ ਬਹੁਤ ਰੇਂਜ ਆ, ਆਓ ਦਿਖਾਉਣਾ ਤੁਹਾਨੂੰ।
ਯਾਰ ਮੈਂ ਮਜ਼ਾਕ ਨਹੀਂ ਕਰਦਾ, ਅੰਦਰ ਐ ਨਾ ਕਮਲ ਹੀ ਪਿਆ ਹੋਇਆ ਵਾ, ਇੰਨੇ ਲੋਏ ਪਏ ਆ। ਇੱਕ ਵਾਰੀ ਭਾਈ ਹੁਣਾਂ ਕੋ ਵੀ ਆਪਾਂ ਦੇਖਦੇ ਆ, ਪੁੱਛਦੇ ਆ ਕੀ ਹਿਸਾਬ ਕਿਤਾਬ ਆ।
ਇੱਥੋਂ ਸ਼ੁਰੂ ਕਰੋ ਡਿਸਪਲੇ ਤੋਂ।
ਡਿਸਪਲੇ ਜੀ ਆ, ਮਤਲਬ ਸ਼ੁਰੂਆਤ ਆ ਹਜੇ, ਪੂਰਾ ਨਹੀਂਗਾ।
ਆਹ ਵੀ ਪਲੈਟੀ ਦਾ ਨਵਾਂ ਮਾਡਲ ਹੈ, ਦੇਖੋ ਲੇਟੈਸਟ ਹੈ।
ਆ ਵੀ ਬਈ ਬਹੁਤ ਚੱਲਦਾ ਆ, ਨਵਾਂ ਆਇਆ।
ਇਹ ਵੀ ਇੰਗਰੇਵਡ ਹੈ ਕੰਪਨੀ ਦਾ, ਹੈ ਨਾ।
ਅੱਛਾ, ਹਰੇਕ ਤੇ ਤੁਹਾਡਾ ਬੈਜ ਹੋਊਗਾ ਪਲਾਟੀ ਦਾ?
ਸਾਡੇ ਕੋਲ ਜੈਨੂਅਨ ਹੈ, ਜੈਨੂਅਨ ਹੋਊਗਾ ਬਿਲਕੁਲ। ਇਹ ਸਨੇਕ ਦੇ ਵਿੱਚ ਆ ਰਿਹਾ ਅਲੋਏ।
ਐਸ ਵੀ ਕਹਿ ਦਿੰਦੇ ਕਈ ਇਹਨੂੰ।
ਹਾਂ, ਐਸ ਵੀ ਕਹਿੰਦੇ ਆ, ਸਨੇਕ ਵੀ ਕਹਿੰਦੇ ਇਹਨੂੰ।
ਅੱਛਾ
ਇਹ ਆ ਰਿਹਾ, ਇਹ ਚੱਲ ਰਿਹਾ ਨਵਾਂ ਮਾਡਲ, ਇੱਕ ਹੋਰ ਆਇਆ ਨਹੀਂ ਉਹਦੇ ਵਿੱਚ।
ਭਾਈ ਥਾਰ ਦੇ ਦਿਖਾਓ, ਥਾਰ ਦੇ ਅੱਜ ਕੱਲ੍ਹ ਲੋਕੀ ਬਹੁਤ ਦੇਖਣਾ ਚਾਹੁੰਦੇ।
ਆਓ ਜੀ ਆਓ, ਚਲੋ ਥਾਰ ਦਾ ਦੇਖੋ। ਇਹ ਥਾਰ ਦਾ ਵੱਡਾ ਬਾਈ ਇੰਚੀ ਅਲੋਏ ਟਾਇਰ ਹੈ ਫੁੱਲ।
ਇਹ ਬਾਈ ਇੰਚੀ ਚੈੱਕ ਕਰੋ, rough and tough off roading.
ਇਹਦੇ ਵਿੱਚ ਟਾਇਰ ਦੀ Off roading ਵਾਸਤੇ ਜਿੱਦਾਂ ਮਰਜ਼ੀ ਚਲਾਓ ਇਹਨੂੰ।
ਲੈ ਵੀ ਬਾਈ ਚੈੱਕ ਕਰੋ ਅਲੋਏ ਮੜਾ, ਬੱਲੇ।
ਇਹ ਵੀ ਇਹ ਵੀ ਪਲੈਟੀ ਦਾ original piece ਹੈ।
ਅੱਛਾ
ਹਾਂਜੀ, ਕਾਲਰ ਦੇ ਵਿੱਚ ਲਿਪ ਲੱਗੀ ਹੈ, ਇਹ ਵੀ ਇੰਗਰੇਵਡ ਹੈ। ਦੇਖੋ, ਹਰ ਚੀਜ਼ ਜੈਨੂਅਨ ਮਿਲੂਗੀ ਆਪਣੇ ਕੋਲ।
ਅੱਛਾ ਬਈ ਕਾਪੀ ਆਏ ਪਲਾਟੀ ਦੀ ਕਾਪੀ ਵੀ ਚੱਲਦੀ ਆ?
ਆਪਾਂ ਨਹੀਂ ਵੇਚਦੇ, ਆਪਣੇ ਕੋਲ ਦੁਕਾਨਦਾਰੀ ਇਦਾਂ ਦੀ ਨਹੀਂ ਹੁੰਦੀ। ਆਪਾਂ ਜੈਨੂਅਨ ਵੇਚਦੇ ਹਾਂ, ਵਿਦ ਬਿੱਲ ਹੈ, ਵਿਦ ਗਰੰਟੀ ਆ ਹਰ ਚੀਜ਼ ਦੀ।
ਅੱਛਾ,
ਟਾਇਰ ਵੀ ਇੱਦਾਂ ਬ੍ਰਾਂਡਡ ਹੀ ਹੁੰਦੇ। ਟਾਇਰ ਸਾਡੇ ਕੋਲ ਮੇਨ ਕੰਟੀਨੈਂਟਲ ਦਾ ਹੈਗਾ, ਯੋਕੋਹਾਮਾ ਹੈਗਾ, ਮੈਂ ਦੱਸ ਹੀ ਦਿੱਤੇ ਸਾਰੇ ਹੈਗੇ।
ਉਹ ਤਾਂ ਭਾਵੇਂ ਮਿਸ਼ਲਿਨ ਦਾ ਲੈ ਲਓ, ਜਿਹੜਾ ਮਰਜ਼ੀ ਲੈ ਲਓ ਹਨਾ, ਵਧੀਆ ਸਾਰੇ।
ਹਾਂਜੀ ਹਾਂਜੀ, ਇਹਦੇ ਵਿੱਚ ਇਹ ਹੈ ਥਾਰ ਦਾ ਮਾਡਲ।
ਅੱਛਾ ਮਾੜਾ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਮੈਂ ਕਹਿੰਦਾ ਯੈਸ ਹੀ ਕਰਾਈ ਹੋਈ ਭਾਈ, ਮਜ਼ਾਕ ਨਹੀਂ, ਓਕੇ ਕਰਾਈ ਹੋਈ ਡਿਜ਼ਾਈਨ ਵੱਲੋਂ।
ਹਾਂ, ਸਾਰੇ ਥਾਰ ਦੇ ਆ ਦੇਖੋ।
ਆ ਜਿਹੜੇ ਮੇਨ ਰਨਿੰਗ ਮਾਡਲ ਆ।
ਇਹ ਸਾਡੇ ਕੋਲ ਪੂਰਾ ਸੈਕਸ਼ਨ ਅਠਾਰਾਂ ਇੰਚੀ ਦਾ ਲੱਗਾ, ਆਹ ਸਾਹਮਣੇ ਪੰਦਰਾਂ ਤੇ ਸੋਲਾਂ ਲੱਗਾ, ਆਹ ਸਾਰਾ ਥੱਲੇ ਵੀਹ ਇੰਚ ਤੇ ਬਾਈ ਇੰਚ ਲੱਗਾ।
ਅੱਛਾ ਅੱਛਾ, ਮਤਲਬ ਕੁੱਲ ਮਿਲਾ ਕੇ ਜੇ ਕੋਈ ਬੰਦਾ ਆਊਗਾ ਨਾ ਅਠਾਰਾਂ ਵੀਹ ਬਾਈ ਦਾ ਲੈਂਦਾ, ਉਹ ਕੋ ਆਪਸ਼ਨ ਆ, ਆਪਸ਼ਨ ਆ ਕੋ।
ਸਾਰੀ ਫੁੱਲ ਰੇਂਜ ਹੈਗੀ ਆ ਆਪਣੇ ਕੋਲ, ਚਾਹੇ ਕੋਈ ਕ੍ਰੋਮ ਮੰਗੇ, ਕ੍ਰੋਮ ਵੀ ਹੈਗੇ ਆ, ਬਲੈਕ ਮੰਗੇ, ਸਿਲਵਰ ਮੰਗੇ।
ਉਹ ਬਾਈ ਬਾਈ ਕ੍ਰੋਮ, ਉਹ ਡਿਜ਼ਾਈਨ ਚੱਲਦਾ ਕ੍ਰੋਮ ਵਾਲਾ ਜਿਹੜਾ ਦਿਖਾਉਣਾ ਪਿਆ ਤੁਹਾਨੂੰ ਮੈਂ।
ਆਹ ਦੇਖੋ, ਆਹ ਜਿਹੜੇ ਅੱਜ ਕੱਲ੍ਹ ਮਰਸੀਆਂ ਵਾਲੇ ਚੱਲਦੇ ਆ ਹਨਾ, ਇਹ ਲੋਗੋ ਇਹਦੇ ਸਟਿਲ ਖੜੇ ਰਹਿੰਦੇ ਆ, ਵੀਲ ਘੁੰਮਦਾ ਇਹਦੇ ਉੱਪਰ,
ਆਹ ਮਰਸੀਡੀ ਵਾਲਾ, ਹਾਂਜੀ। ਆਹ ਲੋਗੋ ਇਦਾਂ ਇਦਾਂ ਮਤਲਬ ਅੰਦਰੋਂ, ਹਾਂ।
ਲੋਗੋ ਘੁੰਮਦਾ। ਆ ਵੀ ਇਦਾਂ ਹੀ ਆ ਆਡੀ ਦਾ ਰਿਮ ਆ ਦੇਖੋ।
ਅੱਛਾ, ਆ ਇਦਾਂ ਆਹ ਵਾਲਾ ਲੋਗੋ ਇਦਾਂ ਹੀ ਰਹੂਗਾ, ਟਾਇਰ ਘੁੰਮੀ ਜਾਣਾ ਹਨਾ।
ਹਾਂ, ਇਹਨੂੰ ਫਲੋਟਿੰਗ ਕੈਪ ਕਹਿੰਦੇ, ਫਲੋਟਿੰਗ ਕੈਪ ਬੇਸਿਕਲੀ ਕੈਪ ਫਲੋਟ ਕਰਦੀ ਹੈ, ਲੋਗੋ ਘੁੰਮਦਾ ਨਹੀਂ ਹੈ, ਲੋਗੋ ਸਟਿਲ ਖੜਾ ਰਹਿੰਦਾ ਇੱਕੋ ਜਗ੍ਹਾ ਘੁੰਮਦਾ ਰਹੂਗਾ।
ਅੱਛਾ, ਸਟਿਲ ਖੜਾ ਰਹਿੰਦਾ ਹਨਾ।
ਹਾਂ, ਆਹ ਸਤਾਰਾਂ ਇੰਚੀ ਦਾ ਪੂਰਾ ਸਟੇ ਰੈਕ, ਸਾਹਮਣੇ ਪੰਦਰਾਂ ਲੱਗਿਆ, ਬਾਕੀ ਇਹਦੇ ਪਿਛਲਾ ਰੈਕ ਹੈ, ਉੱਥੇ ਛੋਟੀ ਰੇਂਜ ਲੱਗੀ ਆ ਆਲਟੋ ਦੇ, ਛੋਟੀਆਂ ਗੱਡੀਆਂ ਦੇ, ਮਰੂਤੀ ਦੇ।
ਓਕੇ। ਅੱਛਾ, ਪਿੱਛੇ ਪਿੱਛੇ ਵੀ ਪਏ ਆ, ਲੈ ਲੈ ਵੀ ਛੋਟੇ ਗੱਡੀਆਂ ਦੇ ਹਰੇਕ ਹਰੇਕ ਚੀਜ਼ ਕਵਰ ਕੀਤੀ ਹੋਈ।
ਆਹ ਛੋਟੀ ਗੱਡੀ ਦਾ ਪੂਰਾ ਰੈਕ ਹੈਗਾ। ਹਾਂ,
ਇਸ ਵਾਲੇ ਦੇਖੋ ਆ ਛੋਟੀ ਗੱਡੀ ਨੂੰ।
ਇਹ ਛੋਟੀ ਗੱਡੀ ਵਾਸਤੇ ਵੀ ਹੈਗੇ ਆਪਣੇ ਕੋਲ ਇਸ ਵਾਲੇ।
ਹੂੰ, ਵਧੀਆ ਬਾਈ। ਤੇ ਟਾਇਰ ਟਾਇਰਾਂ ਦੀ ਕੁਆਲਿਟੀ
ਬਾਕੀ ਟਾਇਰ ਦੀ ਰੇਂਜ ਦੇਖੋ, ਕੰਟੀਨੈਂਟਲ ਹੈ, ਯੋਕੋਹਾਮਾ ਹੈ, ਮਿਚਲਿਨ ਹੈ, ਸੀਐਟ ਹੈ, ਜੇਕੇ ਹੈ, ਅਪੋਲੋ ਹੈ, ਸਾਰੀ ਰੇਂਜ ਹੈ,
ਮਤਲਬ ਕੁੱਲ ਮਿਲਾ ਕੇ ਜਿੱਦਾਂ ਦੀ ਵੈਰਾਈਟੀ ਚਾਹੀਦੀ ਆ, ਜਿੱਦਾਂ ਦੀ ਰੇਂਜ ਚਾਹੀਦੀ ਆ, ਹਰੇਕ ਤਰ੍ਹਾਂ ਦੀ ਆਈਟਮ ਪੇਸ਼ ਕੀਤੀ ਹੋਈ ਆ ਭਾਈ ਉਹਨਾਂ ਨੇ।
ਹਰ ਰੇਂਜ ਮਿਲੂਗੀ। ਤੇਰਾਂ ਇੰਚੀ ਤੋਂ ਲੈ ਕੇ ਚੌਵੀ ਇੰਚ ਤੱਕ ਸਾਡੇ ਕੋਲ ਅਵੇਲੇਬਲ ਹੁੰਦੇ ਆ।
ਅੱਛਾ,
ਬਾਕੀ ਕੋਈ ਵੀ ਚੀਜ਼ ਚਾਹੀਦੀ ਆਰਡਰ ਤੇ ਵੀ ਆਪਾਂ ਮੰਗਾ ਲੈਂਦੇ ਆ, ਵਿਦਇਨ ਵਨ ਔਰ ਟੂ ਡੇਜ਼ ਦੇ ਵਿੱਚ ਅਵੇਲੇਬਲ ਹੋ ਜਾਂਦੀ ਹੈ।
ਆਰਡਰ ਤੇ ਵੀ ਮਿਲ ਜਾਂਦੀ ਹੈ ਨਾ। ਓਕੇ ਓਕੇ ਓਕੇ।
ਟਾਇਰ ਹਰ ਵੇਲੇ ਅਵੇਲੇਬਲ ਹੈ ਸਾਡੇ ਕੋਲ, ਜਿਹੜਾ ਮਰਜ਼ੀ।
ਅੱਛਾ, ਉਹ ਵੱਡੇ
ਇੱਥੋਂ ਇਹ ਆਫਿਸ ਹੈ ਆਪਣਾ, ਬੇਸਿਕਲੀ ਆਪਣਾ ਇਹ ਆਫਿਸ ਹੈ।
ਆਫਿਸ ਆ ਭਾਈ ਉਹਨਾਂ ਦਾ, ਹਾਂਜੀ।
ਇੱਥੇ ਆਪਾਂ ਸਾਰਾ ਜੋ ਵੀ ਡੀਲ ਕਰਨੀ ਹੈ ਇੱਥੇ ਕਰਦੇ ਆ। ਨਾਲ ਕਸਟਮਰ ਲੌਂਜ ਬਣਾਈ ਹੋਈ ਹੈ ਕਸਟਮਰ ਦੇ ਬੈਠਣ ਨੂੰ, ਇੱਥੇ ਬਹੁਤ ਵਧੀਆ ਸਪੇਸ ਹੈ, ਲੌਂਜ ਸਪੇਸ ਹੈ।
ਅੱਛਾ, ਹਾਂ, ਵੇਟ ਏਸੀ ਲੱਗਾ ਹੋਇਆ ਬਾਈ, ਆਰਾਮ ਨਾਲ ਬੈਠੋ ਗਰਮੀ 'ਚ।
ਤੁਸੀਂ ਇੰਟਰਨੈਟ ਲਓ, ਸਾਡਾ ਯੂਜ਼ ਕਰੋ, ਕੋਈ ਟੈਨਸ਼ਨ ਨਹੀਂ।
ਵਾਈਫਾਈ ਮਿਲ ਜੂ, ਚਾਹ ਵਗੈਰਾ ਜੋ ਖੁੱਲਾ ਡੁੱਲਾ ਹਨਾ।
ਵਾਈਫਾਈ ਦਾ ਫੈਸਿਲਿਟੀ ਹੈ, ਬਾਕੀ ਸਭ ਕੁਝ ਜੋ ਵੀ ਹੈ ਇੱਥੇ ਹਰ ਚੀਜ਼ ਅਵੇਲੇਬਲ ਹੈਗੀ ਹੈ।
ਓਕੇ ਓਕੇ ਓਕੇ
ਲੋਕੇਸ਼ਨ ਪੈਂਦੀ ਹੈ ਬਿਲਕੁਲ ਸ਼ਾਸਤਰੀ ਮਾਰਕੀਟ ਚੌਂਕ ਹੈ, ਚੌਂਕ ਦੇ ਵਿੱਚ ਸਾਡਾ ਸ਼ੋਰੂਮ ਹੈ।
ਓਕੇ,
ਪੀਲੇ ਰੰਗ ਦੀ ਵੱਡੀ ਬਿਲਡਿੰਗ ਬਣੀ ਹੈ ਔਰੇਂਜ ਕਲਰ ਦੀ, ਦੂਰੋਂ ਦੇਖੀ ਜਾਂਦੀ ਹੈ।
ਵੱਡੀ ਬਿਲਡਿੰਗ ਦੂਰੋਂ ਹੀ ਦਿਖ ਜਾਣੀ ਤੁਹਾਨੂੰ। ਹਾਂਜੀ,
ਟਾਇਰ ਬੁਟੀਕ ਸਾਡਾ ਇਸ ਫਰਮ ਦਾ ਨਾਮ ਹੈ।
ਓਕੇ।
ਸਾਨੂੰ ਵੈਸੇ ਕੰਟੀਨੈਂਟਲ ਕਰਕੇ ਫੇਮਸ ਹੈ ਸਾਡਾ ਜ਼ਿਆਦਾ, ਕੰਟੀਨੈਂਟਲ ਕਰਕੇ, ਕਿਉਂਕਿ ਸਾਡਾ ਕੰਟੀਨੈਂਟਲ ਦਾ ਮੇਨ ਕੰਮ ਹੈ ਨਾ।
ਅੱਛਾ, ਕੰਟੀਨੈਂਟਲ ਦਾ ਜ਼ਿਆਦਾ। ਉਹ ਉਹ ਦੇਖੋ ਸਿੰਸ ਅਠਾਰਾਂ ਸੌ ਇਕਹੱਤਰ, ਉਹ ਦੇਖੋ ਲੋਗੋ ਲਾਇਆ ਕੰਟੀਨੈਂਟਲ ਦਾ ਭਾਈ ਹੁਣ।
ਸਾਡੇ ਕੋਲ ਸਾਡੇ ਕੋਲ ਕੰਟੀਨੈਂਟਲ ਦਾ ਸੀਪੀਡੀ ਹੈ, ਪੂਰੇ ਪੰਜਾਬ ਦਾ ਵੱਡਾ ਸਟੋਰ ਹੈ ਇਹ।
ਸੀਪੀਡੀ ਮਤਲਬ ਕੀ ਕਹਿੰਦਾ?
ਕਾਂਟੀ ਪ੍ਰੀਮੀਅਮ ਡਰਾਈਵ ਹੁੰਦੀ ਹੈ, ਉਹਦੇ ਵਿੱਚ ਅਸੀਂ ਵੱਡਾ ਸਟੋਰ ਹੁੰਦਾ ਸਾਡੇ ਕੋਲ ਕੰਟੀਨੈਂਟਲ ਦਾ ਉਹ ਹੈ।
ਓਕੇ, ਮਤਲਬ ਮੇਨ ਦਿੱਲੀ ਤੋਂ ਸਿੱਧਾ ਮਾਲ ਤੁਹਾਡੇ ਕੋਲ ਹੁੰਦਾ, ਤੁਸੀਂ ਗਾਂਹ ਸਪਲਾਈ ਕਰਦੇ ਹੋਗੇ।
ਹਾਂਜੀ ਹਾਂਜੀ ਬਿਲਕੁਲ, ਕੰਪਨੀ ਚੋਂ ਆਂਦਾ।
ਤੇ ਉਹ ਭਾਈ ਹੁਣਾਂ ਦੀ ਗੱਡੀ ਆ, ਗੱਲਬਾਤ ਕਰ। ਕਿਹੜੀ ਜਗ੍ਹਾ ਤੋਂ ਆਏ ਭਾਈ?
ਭਾਜੀ ਅਨੰਦਪੁਰ ਸਾਹਿਬ ਤੋਂ।
ਆਨੰਦਪੁਰ ਸਾਹਿਬ ਤੋਂ। ਅੱਛਾ, ਗ੍ਰੈਂਡ ਇੱਥੇ ਸਿੱਧੇ ਆਏ ਸੀਗੇ।
ਹਾਂਜੀ ਹਾਂਜੀ।
ਅਲੋਏ ਵਗੈਰਾ ਸਿਲੈਕਟ ਹੋ ਗਏ ਆ, ਤੁਹਾਨੂੰ ਮੈਂ ਦਿਖਾਤੇ ਆ। ਆਨੰਦਪੁਰ ਸਾਹਿਬ ਤੋਂ ਆਏ ਭਾਈ ਹੁਣੀ। ਗੱਡੀ ਭਾਈ ਨਵੀਂ ਲਈ ਹਨਾ ਲੱਗਦਾ।
ਹਾਂਜੀ, ਨਵੀਂ ਲਈ।
ਚਲੋ ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ।
ਦੱਸਿਆ ਬੰਦੇ ਨੇ ਤਾਂ ਫਿਰ ਇੱਧਰ ਆਏ।
ਅੱਛਾ, ਸੁਜੈਸਟ ਕੀਤਾ ਕਿਉਂਕਿ ਉਹਨੂੰ ਵਧੀਆ ਸਰਵਿਸ ਮਿਲੀ ਹੋਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਬਸ ਬਸ, ਇਦਾਂ ਹੀ ਆ ਹਿਸਾਬ ਦਾ। ਅੱਛਾ ਭਾਈ, ਇੱਥੇ ਗਡਾਊਨ ਆ ਤੁਹਾਡਾ ਹਨਾ?
ਇਹ ਗਡਾਊਨ ਕੰਮ ਸਾਡੀ ਵਰਕਸ਼ਾਪ ਹੈ।
ਓਕੇ,
ਇੱਥੇ ਅਸੀਂ ਸਾਰੇ ਟਾਇਰ ਫਿੱਟ ਕਰਦੇ ਹਾਂ, ਬੈਲੈਂਸਿੰਗ ਕਰਦੇ ਹਾਂ, ਮਸ਼ੀਨਰੀ ਇੱਥੇ ਲੱਗੀਆਂ ਹੋਈਆਂ ਸਾਰੀਆਂ।
ਉਹ ਬਈ ਚੈੱਕ ਕਰੋ ਮਸ਼ੀਨਰੀ।
ਹਾਂ, ਨਾਲੇ ਇੱਥੇ ਅਸੀਂ ਇਹਦੇ ਵਿੱਚ ਤੁਹਾਡਾ ਪੁਰਾਣਾ ਵੀ ਸਮਾਨ ਐਡਜਸਟ ਕਰਦੇ ਹਾਂ, ਜਿੱਦਾਂ ਰਿਮ ਉਤਰਦੇ ਆ ਨਵੀਆਂ ਗੱਡੀਆਂ ਦੇ, ਅਲੋਏ ਉਤਰਦੇ ਆ ਜਾਂ ਟਾਇਰ ਉਤਰਦੇ ਆ, ਸਾਡੇ ਕੋਲ ਹਰ ਚੀਜ਼ ਹੈ,
ਅੱਛਾ, ਇਹ ਲੋਹੇ ਇੱਥੇ ਵੀ ਪਏ ਜਿਹੜੇ ਗੱਡੀਆਂ ਲੱਦਦੇ ਹਨਾ। ਤੇ ਉਦਾਂ ਜਿੱਦਾਂ ਉਹ ਰਿਮ ਪਏ ਜਿਹੜੇ ਪੁਰਾਣੇ, ਇਹ ਜੇ ਕੋਈ ਲੈਣ ਆਊਗਾ ਤਾਂ ਉਹਨੂੰ ਦੇ ਦਿਓਗੇ ਤੁਸੀਂ ਵੀ?
ਬਿਲਕੁਲ ਦੇ ਦੇਂਗੇ। ਹਾਂਜੀ,
ਤੇ ਭਾਈ ਆ ਇੰਨੇ ਟਾਇਰ ਪਏ ਜਿਹੜੇ, ਇਹਨਾਂ ਦਾ ਕੀ ਕਰੋਗੇ?
ਇਹ ਸਾਰੀਆਂ ਗੱਡੀਆਂ ਤੋਂ ਟਾਇਰ ਉਤਰਦੇ, ਅਸੀਂ ਵਿੱਚ ਐਡਜਸਟ ਕਰਦੇ ਹਾਂ ਲੋਕਾਂ ਦੇ, ਗਾਂਹ ਸੇਲ ਹੋ ਜਾਂਦਾ ਇਦਾਂ ਹੀ, ਅਸੀਂ ਇਕੱਠੇ ਦਾ ਇਕੱਠਾ ਲੋਟ ਚੁਕਾ ਦਿੰਦੇ ਆ ਇਹ।
ਤੇ ਇਹ ਗਾਂਹ ਕਿੱਥੇ ਵੀ ਕਰੋਗੇ ਇਹਦਾ? ਅੱਛਾ, ਉਹ ਇਕੱਠਾ ਟਰੱਕ ਭਰ ਕੇ ਜਾਣਾ ਮੇਰੇ ਹਿਸਾਬ ਨਾਲ, ਟਿੱਪਰ ਹੀ ਭਰੂਗਾ।
ਹਾਂ, ਹੁਣ ਆਹ ਦੇਖੋ, ਆਹ ਇੰਨੀਆਂ ਗੱਡੀਆਂ ਨੇ ਟਾਇਰ ਖੋਲੇ ਆ, ਇਹ ਸਾਰੇ ਆਪਾਂ ਨਵੀਆਂ ਗੱਡੀਆਂ ਟਾਇਰ ਖੋਲ ਕੇ ਰੱਖੇ ਹੋਏ ਆ।
ਓਕੇ ਓਕੇ, ਅੱਛਾ, ਆਹ ਨਵੀਆਂ ਗੱਡੀਆਂ ਦੇ ਟਾਇਰ ਜਿਹੜੇ ਖੋਲ ਹਨਾ, ਜਿਹੜੇ ਟਾਇਰ ਪ੍ਰੋਫਾਈਲ ਚੇਂਜ ਕਰਵਾ ਲੈਂਦੇ ਆ।
ਹਾਂ, ਇਹ ਸਾਰੀਆਂ ਨਵੀਆਂ ਗੱਡੀਆਂ ਨੇ ਡੇਲੀ ਡੇਲੀ ਉਤਰਦੇ ਆ। ਹਾਂ, ਜਿੱਦਾਂ ਬਾਹਰ ਦੋ ਗੱਡੀਆਂ ਦੇ ਹੁਣ ਉਤਰ ਰਹੇ, ਉਦਾਂ ਹੀ ਇਹ ਵੀ ਟਾਇਰ ਉਤਰੇ ਹੋਏ ਆ।
ਅੱਛਾ, ਹਾਂਜੀ ਹਾਂਜੀ। ਨਹੀਂ ਭਾਈ, ਗਡਾਊਨ ਤੋਂ ਸੁੱਕਣਾ ਮੈਂ ਕਹਿੰਦਾ ਹਾਹਾਕਾਰ ਹੀ ਮਚੀ ਇੰਨਾ।
ਤੇ ਗਡਾਊਨ ਇਹ ਦੇਖੋ ਗੱਡੀਆਂ ਟਾਇਰਾਂ ਦੇ ਫਿੱਟ ਹੋ ਰਹੇ ਆ, ਦੋਨੋਂ ਗੱਡੀਆਂ ਗ੍ਰੈਂਡ ਵਿਟਾਰਾ ਤੇ ਆਪਣੀ ਆਈ ਟਵੰਟੀ ਦੇ ਅਲੋਏ ਫਿੱਟ ਹੋ ਰਹੇ ਆ ਦੋਨਾਂ ਗੱਡੀਆਂ ਦੇ।
ਅੱਛਾ, ਦੋਨਾਂ ਦੇ ਪਹਿਲਾਂ ਵੀਲ ਮਤਲਬ ਬੈਲੈਂਸ ਹੁੰਦੇ ਆ, ਫਿਰ
ਪਹਿਲੇ ਟਾਇਰ ਫਿੱਟ ਹੁੰਦੇ ਆ, ਫਿਰ ਵੀਲ ਬੈਲੈਂਸ ਹੁੰਦੇ ਆ।
ਵੀਲ ਬੈਲੈਂਸ ਹੁੰਦੇ ਆ, ਬੰਦੇ ਲੱਗੇ ਹੋਏ ਆ ਹਨਾ। ਤੇ ਆਹ ਆਹ ਕਿਹੜੇ ਲੋਹੇ ਪਏ ਭਾਈ?
ਇਹ ਸੈਕਿੰਡ ਹੈਂਡ ਅਲੋਏ ਹੁੰਦੇ ਜਿਹੜੇ ਆਪਾਂ ਗੱਡੀਆਂ ਤੋਂ ਉਤਾਰਦੇ ਆ ਵਿੱਚ ਐਡਜਸਟ।
ਸੈਕਿੰਡ ਹੈਂਡ ਵੀ ਦੇ ਦਿੰਦੇ ਜੇ ਕੋਈ ਇੰਟਰਸਟਿਡ ਆ ਵੀ ਸੈਕਿੰਡ ਹੈਂਡ ਵੀ ਲੋਹੇ ਮਿਲ ਜੂਗੇ।
ਹਾਂਜੀ, ਸੈਕਿੰਡ ਹੈਂਡ ਵੀ ਮਿਲ ਜਾਂਦੇ ਆ, ਅਸੀਂ ਦੇ ਵੀ ਦਿੰਦੇ। ਹਾਂਜੀ, ਸੈਕਿੰਡ ਹੈਂਡ ਅਲੋਏ ਵਧੀਆ ਵਧੀਆ ਉਤਰਦੇ ਆ ਬਹੁਤ।
ਜੇ ਰਿਮ ਵਗੈਰਾ ਲੈਣੇ ਉਹ ਵੀ ਮਿਲ ਜੂਗੇ, ਉਹ ਤੁਹਾਡੇ ਸਾਹਮਣੇ ਪਏ।
ਰਿਮ ਲੈਣੇ ਉਹ ਵੀ ਹੈਗੇ ਆ।
ਚੈੱਕ ਕਰੋ, ਦੋਨੇ ਗੱਡੀਆਂ ਜੱਕਾਂ ਤੇ ਆ ਗਈਆਂ ਵਾ। ਆਹ ਗੱਡੀ ਦੇ ਲੋਹੇ ਵੀ ਮਤਲਬ ਹੋ ਗਏ ਆ ਤਿਆਰ, ਉਹ ਵੀ ਗੱਡੀ ਦੇ ਵੀ ਹੋ ਗਏ ਆ ਤਿਆਰ, ਹੁਣ ਆ ਪਾਉਣ ਦੇ ਆ ਬੰਦੇ। ਇਹ ਕਿੱਧਰ ਰੋਡ ਹੁੰਦੀ ਭਾਈ?
ਇਹ ਬੀਐਮਸੀ ਚੌਂਕ ਤੋਂ ਆ ਰਹੀ ਸੜਕ ਸਿੱਧੀ, ਬੀਐਮਸੀ ਚੌਂਕ ਤੋਂ ਆ ਸਿੱਧੀ ਸੜਕ ਆਂਦੀ, ਲੈਫਟ ਤੇ ਸਾਡਾ ਸ਼ੋਰੂਮ ਪੈ ਜਾਂਦਾ ਉਧਰੋਂ ਦੀ ਆਉਂਦੇ ਤੇ।
ਅੱਛਾ, ਤੇ ਭਾਈ ਆ ਇੱਧਰ ਆਉਂਗੇ, ਆਹ ਸਾਹਮਣੇ ਚੌਂਕ ਦਿਖੂਗਾ, ਪਰ ਚੌਂਕ ਵੱਲ ਨਹੀਂ ਜਾਣਾ ਤੁਸੀਂ, ਤੁਸੀਂ ਇੱਧਰ ਨੂੰ ਆ ਜਾਣਾ ਸਿੱਧਾ ਕੰਟੀਨੈਂਟਲ। ਤੇ ਆਹ ਸ਼ਾਸਤਰੀ ਮਾਰਕੀਟ ਦਾ ਚੌਂਕ ਆ, ਤੇ ਸਿੱਧੀ ਬਿਲਡਿੰਗ ਏਡੀ ਆ ਸੁੱਖ ਨਾਲ ਦੂਰੋਂ ਹੀ ਦਿਖ ਜਾਂਦੀ ਆ ਹਨਾ ਬਾਈ।
ਹਾਂ, ਕੰਟੀਨੈਂਟਲ ਕਰਕੇ ਫੇਮਸ ਆ।
ਤੇ ਇੱਕ ਗੱਡੀ ਹੋਰ ਆ ਗਈ ਆ ਬਾਈ, ਕੀ ਆ ਕੈਰਨ, ਇਹ ਦੇਖਦੇ ਆ ਕੀ ਭਾਈ ਹੁਣੀ ਕਿਹੜੇ ਕਿਹੜੇ ਲੋਏ ਸਿਲੈਕਟ ਕਰਦੇ ਆ ਤੇ ਕੀ ਪਵਾਉਂਦੇ ਆ।
ਆ ਇਹ ਆਈ ਹੈ ਕੀਆ ਕੈਰਨਸ,
ਬਾਈ ਇਦਾਂ ਵਾ ਗੱਲਬਾਤ, ਗੱਡੀਆਂ ਨਵੀਆਂ ਕਢਾ ਕੇ ਨਾ ਸਿੱਧੀਆਂ ਇੱਥੇ ਲੈ ਆਉਂਦੇ ਲੋਕੀ। ਹੁਣ ਨਵੀਂ ਕਢਾਈ ਇਹਨਾਂ ਨੇ ਗੱਡੀ ਹਨਾ।
ਨਵੀਂ ਆਈ ਸ਼ੋਰੂਮ ਤੋਂ। ਹਾਂਜੀ ਹਾਂਜੀ,
ਲੋ ਵੀ ਸ਼ੋਰੂਮ ਚੋਂ ਲੈ ਕੇ ਸਿੱਧੀ ਇੱਥੇ ਲੈ ਆਂਦੇ ਹਨਾ ਕਿ ਅਲੋਏ ਪਵਾ ਕੇ ਫੇਰ।
ਉਹ ਫਰੰਟ ਦਿਖਾ ਦਾਂ।
ਆਹ ਦੇਖੋ ਰਿਬਨ ਵਗੈਰਾ ਵੀ ਹਜੇ ਇੱਦਾਂ ਹੀ ਲੱਗੇ ਆ, ਤੇ ਮੇਰੇ ਹਿਸਾਬ ਨਾਲ ਪੂਜਾ ਵੀ ਹਜੇ ਘਰੇ ਜਾ ਕੇ ਕਰਾਉਣੀ ਆ ਭਾਈ ਨੇ।
ਆਹ ਲੋਕ ਪੂਜਾ ਬਾਅਦ ਚ ਕਰਾਉਂਦੇ, ਪਹਿਲੇ ਟਾਇਰ ਲੋਏ ਪਾਉਂਦੇ ਹਮੇਸ਼ਾ।
ਪਹਿਲਾਂ ਟਾਇਰ ਕਹਿੰਦੇ। ਚਲੋ ਵੀ ਇਹ ਗੱਡੀ ਭਾਈ ਹੁਣਾਂ ਦੀ ਆ। ਭਾਈ ਕਿਹੜੀ ਜਗ੍ਹਾ ਤੋਂ ਪਹਿਲਾਂ ਦੱਸਿਓ?
ਬਾਈ ਨਵੇਂ ਸ਼ਹਿਰ ਤੋਂ, ਕਰਨਾਣਾ ਪਿੰਡ।
ਅੱਛਾ, ਇੱਥੋਂ ਪਹਿਲਾਂ ਵੀ ਪਵਾ ਕੇ ਲਈਆਂ ਨੇ ਅਲੋਏ ਵਗੈਰਾ?
ਹਾਂ ਬਾਈ, ਇੱਕ ਵਾਰ ਪਵਾਏ।
ਅੱਛਾ, ਵਧੀਆ ਲੱਗਿਆ ਫੇਰ ਤੁਹਾਨੂੰ?
ਹਾਂ, ਬਹੁਤ ਵਧੀਆ।
ਤੇ ਭਾਈ ਤੁਸੀਂ ਵੀ ਉੱਥੋਂ ਦੇ ਹੀ ਹੋਣੇ ਫੇਰ ਹਨਾ?
ਮੈਂ ਵੀ ਉੱਥੋਂ ਦਾ ਹੀ ਭਾਜੀ, ਮੈਂ ਚਾਚਾ ਭਾਜੀ ਆਸਟ੍ਰੇਲੀਆ ਤੋਂ ਆਇਆ ਆ।
ਭਾਈ ਉਦਾਂ ਨਾਲ ਆਇਆ ਨਾ? ਅੱਛਾ ਅੱਛਾ, ਉਹ ਘੁੰਮਣ ਫਿਰਨ ਲਈ ਆ ਗਏ। ਚਲੋ ਸਹੀ ਆ, ਸਹੀ ਆ।
ਹਾਂ,
ਤੇ ਆਹ ਗੱਡੀ ਆ ਭਾਈ ਹੁਣਾਂ ਨੇ ਹਾਈ ਰਾਈਡਰ ਲਈ, ਤੇ ਇਹਦੇ ਅਲੋਏ ਤੁਹਾਡੇ ਸਾਹਮਣੇ ਆ, ਅੰਕਲ ਹੁਣੀ ਲੱਗੇ ਹੋਏ ਆ। ਉਧਰਲੇ ਵੀ ਪੈ ਗਏ ਭਾਈ, ਡਨ ਹੋ ਹੀ ਗਿਆ ਲਗਭਗ ਕੰਮ ਸਾਰਾ।
ਪੈ ਗਿਆ ਬਾਈ, ਡਨ ਹੋ ਗਿਆ।
ਤੇ ਸਿਲੈਕਟ ਵਗੈਰਾ ਵਧੀਆ ਕੀਤੇ ਭਾਈ, ਵਧੀਆ ਮਤਲਬ ਚੋਇਸ ਆ।
ਹਾਂ ਬਾਈ, ਡਨ। ਹਾਂ ਵਧੀਆ ਬਾਈ, ਆਪਾਂ ਟਾਇਰ ਟੂਰ ਪੂਰੇ ਪਵਾ ਕੇ ਪਹਿਲਾਂ ਸਿਲੈਕਟ ਕੀਤੇ ਆ, ਲਾ ਕੇ ਗੱਡੀ ਨੂੰ ਫਿਰ ਚੈੱਕ।
ਹਾਂ, ਮਤਲਬ ਜੱਚਦੇ ਆ, ਮਾੜਾ ਨਹੀਂ ਲੱਗਦਾ ਭਾਈ ਅਲੋਏ ਇਹ ਇਹ ਮਤਲਬ ਚੱਲਦਾ ਅੱਜ ਕੱਲ। ਤੇ ਬਾਕੀ ਵਧਾਈਆਂ ਤੁਹਾਨੂੰ ਬਹੁਤ ਬਹੁਤ ਭਾਈ। ਤੇ ਆਈ ਟਵੰਟੀ ਦੇ ਹਜੇ ਆਉਂਦਾ ਵੇ ਆ ਕੰਮ। ਭਾਈ ਇੱਕ ਵਾਰੀ ਕਲੋਜ਼ ਵਿਊ ਦਿਖਾ ਦਿੰਦਾ ਤੁਹਾਨੂੰ, ਚੈੱਕ ਕਰੋ। ਪਲਾਟੀ ਦੇ ਟਾਇਰ, ਪਲਾਟੀ ਦੇ ਅਲੋਏ ਆ ਤੇ ਕੰਟੀਨੈਂਟਲ ਦੇ ਟਾਇਰ ਪਵਾਏ ਆ ਭਾਈ ਉਹਨਾਂ ਨੇ ਸੋਲਾਂ ਇੰਚੀ। ਆਹ ਦੇਖੋ ਪਲਾਟੀ ਦਾ ਲੋਗੋ ਵੀ ਆ ਨਾਲ। ਕਈ ਅਲੋਏ ਪਲਾਟੀ ਦੇ ਉੱਪਰ ਉਹ ਸਿਰਫ ਗੋਲ ਵਾਲਾ ਥੱਲੇ ਵਾਲਾ ਲਾਇਆ ਹੁੰਦਾ ਹਨਾ ਭਾਈ, ਉਹ ਜਿਹੜਾ ਕੈਪ ਚੇਂਜ ਆ ਉਹੀ ਲਾਇਆ ਹੁੰਦਾ, ਪਰ ਹੁੰਦੇ ਨਹੀਂ
ਕੈਪ ਚੇਂਜ ਕਰ ਦਿੰਦੇ ਆ ਲੋਕੀ, ਕੈਪ ਚੇਂਜ ਕਰ ਦਿੰਦੇ। ਇਹ original ਅਲੋਏ ਆ ਪਲਾਟੀ ਦੇ।
ਬਈ। ਇਹ ਟਾਇਰਾਂ ਦਾ ਬਾਈ ਕੀ ਗਰੰਟੀ ਵਾਰੰਟੀ ਕਿੱਦਾਂ ਹੁੰਦੀ ਆ?
ਇਹਦੇ ਉੱਪਰ ਕੱਟ ਲੱਗ ਜੇ, ਪੱਤੀ ਲੱਗ ਜੇ, ਟਾਇਰ ਫਟ ਜੇ, ਵਾਰੰਟੀ ਆਉਂਦੀ ਦੋ ਸਾਲ ਦੀ।
ਅੱਛਾ,
ਸਪੈਸ਼ਲ ਵਾਰੰਟੀ ਹੈ, ਫੋਨ ਦੇ ਉੱਪਰ ਆਉਂਦੀ ਹੈ, ਆਨਲਾਈਨ ਰਜਿਸਟਰਡ ਹੁੰਦੀ ਹੈ।
ਦੋ ਸਾਲ ਦੀ।
ਕਸਟਮਰ ਆਲ ਓਵਰ ਇੰਡੀਆ 'ਚ ਕਿਤੇ ਵੀ ਟਾਇਰ ਚੇਂਜ ਕਰ ਸਕਦਾ, ਕਿਤੇ ਵੀ ਆਲ ਓਵਰ ਇੰਡੀਆ 'ਚ, ਜੰਮੂ ਕਸ਼ਮੀਰ ਜਾਵੇ ਉੱਥੇ ਬਦਲ ਲਵੇ ਟਾਇਰ।
ਮੰਨ ਲਓ ਮਨਾਲੀ ਗਿਆ ਹੋਇਆ ਵਾ ਉੱਥੇ ਆਨਲਾਈਨ ਇਹੀ ਫਿਰ।
ਆਨਲਾਈਨ ਇਹਨਾਂ ਦਾ ਮੈਸੇਜ ਆ ਜਾਣਾ ਫੋਨ ਦੇ ਉੱਪਰ, ਉਹ ਫੋਨ ਤੇ ਹੀ ਗਰੰਟੀ ਹੁੰਦੀ ਹੈ ਇਹਨਾਂ ਦੀ।
ਆਹ ਕੰਟੀਨੈਂਟਲ ਦੇ ਟਾਇਰਾਂ ਦੀ ਬਈ ਦੋ ਸਾਲਾਂ ਦੀ ਗਾਰੰਟੀ ਆ। ਤੁਸੀਂ ਮਨਾਲੀ ਗਏ ਆ, ਤੁਸੀਂ ਰੋਹਤਾਂਗ ਗਏ ਆ,
ਟਾਇਰ ਫਟ ਜਾਵੇ, ਕੱਟ ਜੇ, ਜੋ ਮਰਜ਼ੀ ਹੋ,
ਵੈਸੇ ਭਾਈ ਹੁੰਦਾ ਨਹੀਂ ਇਹਨਾਂ ਟਾਇਰਾਂ ਛੇਤੀ ਕਿਤੇ ਬਾਈ ਚਾਂਸ ਕਿਤੇ ਹਨਾ ਹੋ ਜਾਵੇ ਤੇ ਡਿਸ ਮਤਲਬ ਜਿਹੜੇ ਜਿਹੜੀ ਸਿਟੀ ਵਿੱਚ ਤੁਸੀਂ ਹੈਗੇ ਆ ਉੱਥੇ ਹੀ ਤੁਹਾਡਾ ਹੋਣਾ ਹੱਲ ਹੋ ਜਾਣਾ
ਅਸੀਂ ਕੰਪਨੀ ਗਰੰਟੀ ਕੀਤੀ ਹੋਈ ਸਪੈਸ਼ਲ। ਹਾਂ, ਉੱਥੇ ਹੀ ਚੇਂਜ ਹੋ ਜਾਏਗਾ, ਚਾਹੇ ਤੁਸੀਂ ਚੰਡੀਗੜ੍ਹ ਹੋ, ਚਾਹੇ ਹਰਿਆਣੇ ਹੋ, ਚਾਹੇ ਦਿੱਲੀ ਹੋ, ਯੂਪੀ ਹੋ, ਚਾਹੇ ਤੁਸੀਂ ਸ਼੍ਰੀਨਗਰ ਤੱਕ ਹੋ।
ਕੰਟੀਨੈਂਟਲ। ਅੱਛਾ, ਦਸ ਬਾਰਾਂ ਬੰਦੇ ਇੱਕੋ ਵਾਰੀ ਪੈ ਜਾਂਦੇ ਹੋਣੇ ਭੁੰਡਾਂ ਵਾਂਗੂ, ਗੱਡੀ ਤਾਂ ਮੈਂ ਫ੍ਰੀ ਹੋਈ ਜਾਣੀ ਹਨਾ।
ਹਾਂ ਬੰਦੇ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਤੇ ਆਈ ਹੈ। ਅੱਧੇ ਘੰਟੇ 'ਚ ਗੱਡੀ ਦੇਣੀ ਹੁੰਦੀ ਆਪਾਂ, ਅੱਧੇ ਘੰਟੇ 'ਚ ਅਗਲਾ ਗੱਡੀ ਦੇਣੀ।
ਨਹੀਂ ਸਹੀ ਆ ਭਾਈ, ਮੈਨੇਜ ਕਰਨਾ ਹੁੰਦਾ ਕਿਉਂਕਿ ਹੋਰ ਵੀ ਗੱਡੀਆਂ ਵੇਟਿੰਗ 'ਚ ਖੜੀਆਂ ਹੁੰਦੀਆਂ ਵਾ।
ਬਿਲਕੁਲ, ਹਾਂਜੀ ਹਾਂਜੀ, ਅੱਗੋਂ ਵੀ ਗੱਡੀਆਂ ਆਉਂਦੀਆਂ, ਫਿਰ ਉਹ ਵੇਟ ਕਰਦੇ ਇੱਥੇ।
ਹਾਂਜੀ ਹਾਂਜੀ ਹਾਂਜੀ, ਨਹੀਂ ਵਧੀਆ ਭਾਈ ਵਧੀਆ, ਬੰਦੇ ਜਿੰਨੇ ਜ਼ਿਆਦਾ ਹੋਣਗੇ ਕੰਮ ਇੰਨੀ ਛੇਤੀ ਹੋਊਗਾ।
ਬਿਲਕੁਲ ਜੀ, ਬਿਲਕੁਲ।
ਓਕੇ ਭਾਈ ਸਹੀ ਆ। ਤੇ ਡਨ ਹੋ ਗਏ ਆ। ਜ਼ਿਆਦਾ ਜਾਣਕਾਰੀ ਲਈ ਮੈਂ ਸਕਰੀਨ ਤੇ ਨੰਬਰ ਦੇ ਦੂੰਗਾ, ਸੰਪਰਕ ਕਰ ਲਿਓ। ਐਡਰੈਸ ਵਗੈਰਾ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵਾ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।